मेरे जीवन में मेरे हाथ से एक हत्या हुई है। लोग जो कुछ भी कहें, मैंने एक हत्या की है।
ਇਹ ਜਰਾ ਗੌਰ ਨਾਲ 6 ਵੀਡੀਓ ਟੋਟੇ ਦੇਖਿਓ। ਬੀਜੇਪੀ ਦੇ ਇੱਕ ਬੜੇ ਹੀ ਸਾਊ, ਬੜੇ ਹੀ ਸ਼ਰੀਫ, ਸਲੀਕਾਵਾਨ, ਨਿਰਦੋਸ਼ ਤੇ ਮਹਾਨ ਆਗੂ ਦੀ ਅਸਲੀਅਤ ਇਹ 6 ਵੀਡੀਓ ਤੁਹਾਡੇ ਸਾਹਮਣੇ ਬਿਆਨ ਕਰਨਗੀਆਂ ਤੇ ਉਸ ਦੀ ਆਹ ਬੋਲਬਾਣੀ, ਆਹ ਰਵੱਈਆ ਤੇ ਹਰਕਤਾਂ ਕੀ ਪੇਸ਼ ਕਰ ਰਹੀਆਂ ਨੇ, ਆ ਜਰਾ ਦੇਖ ਕੇ ਤੁਸੀਂ ਦੱਸੋ। ਜਿਹੜੇ ਖਿਡਾਰੀ ਓਲੰਪਿਕ ਖੇਡਾਂ ਚੋਂ ਗੋਲਡ ਜਿੱਤ ਕੇ ਲਿਆਏ ਤੇ ਅੱਜ ਧਰਨੇ ਤੇ ਉਹ ਭੈਣਾਂ ਬੈਠੀਆਂ ਨੇ, ਉਹਨਾਂ ਨੂੰ ਕਹਿ ਰਿਹਾ ਹੈ ਕਿ ਉਹਨਾਂ 'ਚ ਕੋਈ ਯੋਗਤਾ ਹੀ ਹੈ ਨਹੀਂ, ਉਹ ਤਾਂ ਹੁਣ ਸਿਲੈਕਟ ਹੀ ਨਹੀਂ ਹੋ ਸਕਦੇ। ਆਹ ਸੁਣੋ।
ये अपना करियर तो खत्म कर चुके हैं, इनका पूरा हो चुका है। एक भी गेम के लिए सेलेक्ट हो जाए तो कहिएगा, ये कोई नहीं सेलेक्ट होने वाले हैं।
ਵਾਹ ਜੀ ਵਾਹ, ਸਿਲੈਕਟ ਤਾਂ ਫਿਰ ਐਮਪੀ ਸਾਹਿਬ ਤੁਸੀਂ ਹੋ ਸਕਦੇ ਹੋ ਬੀਜੇਪੀ ਦੇ ਵੱਡੇ ਲੀਡਰ ਦੇ ਤੌਰ ਤੇ ਤੇ ਰੈਸਲਿੰਗ ਫੈਡਰੇਸ਼ਨ ਆਫ ਇੰਡੀਆ ਦੇ ਪ੍ਰਧਾਨ ਦੇ ਤੌਰ ਤੇ। ਜਿਹੜੇ ਤਾਂ ਗੋਲਡ ਮੈਡਲ ਓਲੰਪਿਕ ਚੋਂ ਜਿੱਤ ਕੇ ਲਿਆਏ, ਉਹਨਾਂ ਨੂੰ ਕਹਿ ਰਿਹਾ ਉਹ ਯੋਗ ਹੀ ਹੈ ਨਹੀਂ। ਹੁਣ ਤੁਸੀਂ ਇਸ ਬੋਲਬਾਣੀ ਤੋਂ ਕੀ ਅੰਦਾਜ਼ਾ ਲਾਓਗੇ? ਹੁਣ ਆ ਇੱਕ ਹੋਰ ਵੀਡੀਓ ਦੇਖੋ। ਆ ਦੇਖੋ, ਇੱਕ ਚੈਨਲ ਦੇ ਉੱਪਰ ਸਾਹਿਬ ਦੀ ਇੰਟਰਵਿਊ ਚੱਲ ਰਹੀ ਹੈ ਔਰ ਬੀਜੇਪੀ ਦੇ ਐਮਪੀ ਸਾਹਿਬ ਨੂੰ ਜਦੋਂ ਪੁੱਛਿਆ ਜਾਂਦਾ ਹੈ ਕਿ ਜਨਾਬ, ਤੁਹਾਡੇ ਉੱਪਰ ਕੁੜੀਆਂ ਇਹਨਾਂ ਤੱਥਾਂ ਦੇ ਨਾਲ ਆਹ ਦੋਸ਼ ਲਾ ਰਹੀਆਂ ਨੇ, ਤੇ ਜਨਾਬ ਸਾਹਿਬ ਭੜਕ ਉੱਠਦੇ ਨੇ ਤੇ ਭੜਕ ਕੇ ਫਿਰ ਜਿਹੜੇ ਹੈੱਡਫੋਨ ਲਾਹੇ ਨੇ ਉਹ ਵੀ ਲਾਹ ਲੂ ਦਿੰਦੇ ਨੇ ਤੇ ਮਾਈਕ ਵੀ ਉਹਨਾਂ ਦਾ ਲਾਹ ਕੇ ਮਾਰਦੇ ਨੇ ਤੇ ਫਿਰ ਦਬਕਾ ਮਾਰ ਕੇ ਉਹਨਾਂ ਦੇ ਕੈਮਰਾਮੈਨ ਨੂੰ ਕਹਿੰਦੇ ਨੇ ਕਿ ਕੈਮਰਾ ਬੰਦ ਕਰ। ਤੁਸੀਂ ਆ ਜਰਾ ਦੇਖ ਹੀ ਲਓ ਕਿ ਕਿੰਨੇ ਮਹਾਨ ਨੇ ਐਮਪੀ ਸਾਹਿਬ। ਆ ਮਾੜਾ ਜਿਹਾ ਦਰਸ਼ਨ ਕਰ ਲਓ।
कहिए कि वो झूठ बोल रही हैं। ये कहने से मैं कहां रोक रहा हूं आपको? बृजभूषण जी, इससे क्या फायदा है?
छोड़ो, हम दिमाग में हो गया ना आपका, चलिए।
बृजभूषण जी, इसमें नाराज होने वाली क्या बात है? आप एफिडेविट आप कोट करें तो ठीक है, हम एफिडेविट कोट कर रहे हैं।
ਹੁਣ ਤੁਹਾਨੂੰ ਮੈਂ ਤੀਜੀ ਵੀਡੀਓ ਦਿਖਾਉਣਾ ਤੇ ਇਹ ਦੇਖੋ, ਜਦੋਂ ਚੈਨਲ ਦਾ ਐਂਕਰ ਕਹਿੰਦਾ ਹੈ ਕਿ ਤੁਸੀਂ ਬਾਹੂਬਲੀ ਕਹਾਉਂਦੇ ਹੋ, ਤੇ ਜਦੋਂ ਕਹਿੰਦਾ ਵੀ ਤੁਹਾਡੇ ਤੇ ਆਹ ਆਹ ਜਿਹੜੇ ਦੋਸ਼ ਨੇ, ਕੁੜੀਆਂ ਦੇ ਨਾਲ ਐਦਾਂ ਐਦਾਂ ਗਲਤ ਕਰਨ ਦੇ ਲੱਗੇ ਨੇ, ਤਾਂ ਫਿਰ ਉਹ ਬਾਹੂਬਲੀ ਦਾ ਮਤਲਬ ਕੀ ਦੱਸਦਾ ਹੈ ਤੇ ਆਪਦੇ ਤੇ ਲੱਗੇ ਦੋਸ਼ਾਂ ਦੇ ਉੱਪਰ ਕਿੱਦਾਂ ਫਿਰ ਖਚਰੀ ਹਾਸੀ ਹੱਸਦਾ ਮਸ਼ਕਰਿਆਂ ਵਾਂਗ। ਆ ਮਾੜਾ ਜਿਹਾ ਦਰਸ਼ਨ ਕਰੋ।
तो क्या दिक्कत है?
बाहुबली का मतलब सिर्फ ताकत?
हाँ, ताकत, कि ताकतवर आदमी हो, स्वयं जो है मजबूत हो, उसी को बाहुबली कहते हैं।